ਸਾਕਾ ਸ਼੍ਰੀ ਨਨਕਾਣਾ ਸਾਹਿਬ ਜੀ ਦੇ ਸਮੂਹ ਸ਼ਹੀਦ ਅਤੇ ਦੂਸਰਾ ਜੈਤੋਂ ਦੇ ਮੋਰਚੇ ਅੰਦਰ ਜਿਤਨੇ ਵੀ ਗੁਰਮੁਖ ਪਿਆਰਿਆਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਉਹਨਾਂ ਸ਼ਹੀਦਾਂ ਦੀਆਂ ਅੱਜ ਯਾਦਾਂ ਮਨਾਈਆਂ ਜਾ ਰਹੀਆਂ ਨੇ। ਜਿਸ ਪਾਵਨ ਧਰਤੀ ਤੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੇ ਆਪ ਆਪਣਾ ਨਿਰਗੁਣ ਤੋਂ ਸਰਗੁਣ ਸਰੂਪ, ਵਿਅਕਤੀਗਤ ਸਰੂਪ ਨਨਕਾਣਾ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ, ਉਹ ਪਾਕ ਪਵਿੱਤਰ ਅਸਥਾਨ ਜਿਸ ਦੀ ਚਰਨ ਧੂੜੀ ਨੂੰ ਸਮੁੱਚੀ ਕਾਇਨਾਤ ਲੋਚਦੀ ਹੈ, ਉਥੋਂ ਦਾ ਪ੍ਰਬੰਧ ਜਿਸ ਵੇਲੇ ਨਰੈਣ ਦਾਸ ਮਹੰਤ ਦੇ ਕੋਲ ਆਇਆ, ਇਹ ਕੁਕਰਮੀ ਸੀ, ਬੇਵਿਚਾਰੀ ਸੀ, ਐਬੀ ਤੇ ਜੁਆਰੀ ਬੰਦਾ ਸੀ। ਹਰ ਪ੍ਰਕਾਰ ਦੇ ਕੁਕਰਮ ਉਸ ਨੇ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕੀਤੇ। ਉਸ ਦੇ ਐਸੇ ਕੀਤੇ ਹੋਏ ਕੁਕਰਮਾਂ ਦਾ ਜਦੋਂ khalsa ਪੰਥ ਦੇ ਅੰਦਰ ਰੌਲਾ ਪਿਆ, ਤਾਂ ਕੁਝ ਸਿਆਣੇ ਸੂਝਵਾਨ ਗੁਰਸਿੱਖਾਂ ਨੇ ਸਮਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਗੁਰੂ ਨਾਨਕ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਹੈ, ਇੱਥੇ ਐਸੇ ਕੁਕਰਮ ਜਿਹੜੇ ਨੇ ਬੰਦ ਕੀਤੇ ਜਾਣ, ਅਸਥਾਨ ਦੀ ਜਿਹੜੀ ਪਵਿੱਤਰਤਾ ਇਸ ਨੂੰ ਬਾਹਰ ਰੱਖਿਆ ਜਾਵੇ। ਸਗੋਂ ਉਸ ਨਰੈਣ ਦਾਸ ਮਹੰਤ ਨੇ ਆਪਣੇ ਬਲ ਦੇ ਨਾਲ khalsa ਪੰਥ ਨੂੰ ਵੀ ਇਹ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਹੁੰਦਿਆਂ ਹੋਇਆਂ ਇਸ ਅਸਥਾਨ ਨੂੰ ਕੌਣ ਛੁਡਵਾ ਸਕਦਾ, ਕੌਣ ਕੁਕਰਮਾਂ ਤੋਂ ਰੋਕ ਸਕਦਾ। khalsa ਪੰਥ ਦੇ ਅੰਦਰ ਫਿਰ ਰੋਸ ਜਾਗਿਆ ਤਾਂ ਸਾਧ ਸੰਗਤ ਜੀ ਉਸ ਵੇਲੇ ਲਛਮਣ ਸਿੰਘ ਜੀ ਧਾਰੋਵਾਲੀ ਇੱਕ ਸੌ ਪੰਜਾਹ ਸਿੰਘਾਂ ਦਾ ਜੱਥਾ ਲੈ ਕੇ ਨਨਕਾਣਾ ਸਾਹਿਬ ਦੇ ਵੱਲ ਨੂੰ ਤੁਰੇ ਨੇ। ਨਨਕਾਣਾ ਸਾਹਿਬ ਦੀ ਪਾਵਨ ਧਰਤੀ ਦੇ ਕੋਲ ਜਦੋਂ ਪਹੁੰਚੇ, ਉਥੋਂ ਜਿਹੜੀਆਂ ਬੀਬੀਆਂ ਜੱਥੇ ਵਿੱਚ ਗਈਆਂ ਸਨ ਉਹਨਾਂ ਨੂੰ ਵੱਖਰੇ ਕਰਕੇ ਤੰਬੂ ਸਾਹਿਬ ਸਥਾਨ ਵੱਲ ਭੇਜ ਦਿੱਤਾ ਗਿਆ ਤੇ ਬਾਕੀ ਦਾ ਜਿਹੜਾ ਇਹ ਜੱਥਾ ਸੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਿਆ। ਦਰਸ਼ਨੀ ਡਿਉਢੀ ਦੇ ਵਿੱਚੋਂ ਲੰਘ ਕਰਕੇ ਅੰਦਰ ਗੁਰੂ ਨਾਨਕ ਸਾਹਿਬ ਦਾ ਜਿਹੜਾ ਪਾਵਨ ਪਵਿੱਤਰ ਪ੍ਰਕਾਸ਼ ਅਸਥਾਨ ਹੈ, ਉੱਥੇ ਜੱਥਾ ਜਦੋਂ ਪਹੁੰਚਿਆ ਤੇ ਸਰਦਾਰ ਲਛਮਣ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਸਜ ਗਏ ਤੇ ਬਾਕੀ ਗੁਰੂ ਦੀਆਂ ਪਿਆਰੀਆਂ ਜਿਹੜੀਆਂ ਸੰਗਤਾਂ ਗੁਰੂ ਦੇ ਸਿੰਘਾਂ ਨੇ gurbani ਦੇ ਸ਼ਬਦ ਗਾਇਨ ਕਰਨੇ ਸ਼ੁਰੂ ਕਰ ਦਿੱਤੇ। ਉਸ ਵੇਲੇ ਨਰੈਣ ਦਾਸ ਮਹੰਤ ਨੇ ਜਿਹੜੇ ਆਪਣੇ ਗੁੰਡੇ ਤੇ ਬਦਮਾਸ਼ ਰੱਖੇ ਹੋਏ ਸੀ, ਉਹਨਾਂ ਨੂੰ ਤਿਆਰੀਆਂ ਕਰਵਾਈਆਂ ਗਈਆਂ ਸਨ ਕਿ ਕੋਈ ਵੀ ਗੁਰੂ ਦਾ ਸਿੰਘ ਜਿਹੜਾ ਨਨਕਾਣਾ ਸਾਹਿਬ ਦੀ ਹਦੂਦ ਅੰਦਰ ਆ ਜਾਵੇ, ਉਹ ਜਿਉਂਦਾ ਵਾਪਸ ਨਹੀਂ ਜਾਣਾ ਚਾਹੀਦਾ। ਤਾਂ ਉਸ ਵੇਲੇ ਛਵੀਆਂ ਦੇ ਨਾਲ, ਗੰਡਾਸਿਆਂ ਦੇ ਨਾਲ ਵਾਰ ਕਰਨ ਤੋਂ ਪਹਿਲਾਂ ਗੋਲੀਆਂ ਦੇ ਨਿਸ਼ਾਨੇ ਸਿੰਘਾਂ ਨੂੰ ਬਣਾਉਣਾ ਸ਼ੁਰੂ ਕੀਤਾ। ਸਰਦਾਰ ਲਛਮਣ ਸਿੰਘ ਜੀ ਸਤਿਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ ਤਾਬਿਆ ਵਿੱਚ ਸਨ। ਤਾਬਿਆ ਵਿੱਚ ਬੈਠਿਆਂ ਹੋਇਆਂ ਜਦੋਂ ਸਰਦਾਰ ਲਛਮਣ ਸਿੰਘ ਨੂੰ ਗੋਲੀ ਲੱਗੀ, ਖੂਨ ਦੇ ਫੁਹਾਰੇ ਸਰੀਰ ਵਿੱਚੋਂ ਫੁੱਟੇ, ਬਹੁਤ ਸਾਰਾ ਖੂਨ ਸਤਿਗੁਰੂ ਪਾਤਸ਼ਾਹ ਦੇ ਪਾਵਨ ਸਰੂਪ ਉੱਤੇ ਜਾ ਡੁੱਲਿਆ ਤੇ ਨਾਲ ਹੀ ਪਾਵਨ ਪਵਿੱਤਰ ਸਰੂਪ ਨੂੰ ਜ਼ਾਲਮਾਂ ਦੀ ਚਲਾਈ ਹੋਈ ਗੋਲੀ ਆ ਕੇ ਵੱਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਉੱਥੇ ਫੱਟੜ ਹੋਏ।
ਫਿਰ ਬਾਕੀ ਦੇ ਜਿਹੜੇ ਸਿੰਘ ਸਨ ਉਹਨਾਂ ਨੂੰ ਗੰਡਾਸਿਆਂ ਗੰਡਾਸਿਆਂ ਦੇ ਨਾਲ, ਛਵੀਆਂ ਦੇ ਨਾਲ ਉੱਥੇ ਜ਼ਾਲਮਾਂ ਨੇ ਮੌਤ ਦੇ ਘਾਟ ਉਤਾਰਿਆ। ਇੱਕ ਵੀ ਸਿੰਘ ਜਿਹੜਾ ਸਬੂਤਾ ਨਾ ਛੱਡਿਆ ਗਿਆ। ਇੱਥੋਂ ਤੱਕ ਕਹਿਰ ਵਰਤਿਆ ਕਿ ਨੌ ਸਾਲ ਦਾ ਬੱਚਾ ਭਾਈ ਦਰਬਾਰਾ ਸਿੰਘ, ਜਿਹੜਾ ਆਪਣੇ ਪਿਤਾ ਦੀ ਉਂਗਲ ਪਕੜ ਕਰਕੇ ਨਨਕਾਣਾ ਸਾਹਿਬ ਦੇ ਦਰਸ਼ਨ ਦੀਦਾਰਿਆਂ ਵਾਸਤੇ ਗਿਆ, ਸਿੰਘਾਂ ਨੇ ਵੇਖਿਆ ਵੀ ਹੁਣ ਸਾਡੀਆਂ ਸ਼ਹਾਦਤਾਂ ਹੋ ਜਾਣੀਆਂ, ਇਸ ਬੱਚੇ ਦੇ ਸਰੀਰ ਨੂੰ ਸਬੂਤਾ ਰੱਖਿਆ ਜਾ ਸਕਦਾ, ਤੇ ਉਸ ਅਲਮਾਰੀ ਦੇ ਅੰਦਰ ਬੱਚੇ ਦੇ ਸਰੀਰ ਨੂੰ ਬੰਦ ਕਰਕੇ ਦਰਵਾਜ਼ਾ ਅਲਮਾਰੀ ਦਾ ਬੰਦ ਕਰ ਦਿੱਤਾ ਗਿਆ। ਸਾਰਾ ਪਾਵਨ ਪਵਿੱਤਰ ਨਨਕਾਣਾ ਸਾਹਿਬ ਦਾ ਜਿਹੜਾ ਉਹ ਸਾਧ ਸੰਗਤ ਸਥਾਨ ਖੂਨ ਦੇ ਨਾਲ, ਮਿੱਝ ਦੇ ਨਾਲ, ਮਾਸ ਦੇ ਨਾਲ ਲੇਥੂ ਪੇਥੂ ਹੋ ਗਿਆ। ਤੇ ਜਿਸ ਵੇਲੇ ਸਾਰੇ ਸਿੰਘਾਂ ਦੀਆਂ ਇਹ ਸ਼ਹਾਦਤਾਂ ਹੋ ਗਈਆਂ ਤਾਂ ਉਸ ਤੋਂ ਬਾਅਦ ਭਾਈ ਲਛਮਣ ਸਿੰਘ ਜੀ ਨੂੰ, ਜਿਨ੍ਹਾਂ ਦੇ ਸਰੀਰ ਵਿੱਚ ਹਾਲੇ ਪ੍ਰਾਣ ਚੱਲਦੇ ਸਨ, ਬਾਹਰ ਕੱਢ ਕੇ ਲਿਆਂਦਾ, ਜੰਡ ਦੇ ਨਾਲ ਪੁੱਠਾ ਲਮਕਾ ਕੇ ਮਿੱਟੀ ਦਾ ਤੇਲ ਪਾ ਕਰਕੇ ਅੱਗ ਲਾ ਕੇ ਸਾੜ ਦਿੱਤਾ ਸਰੀਰ। ਤੇ ਦੂਸਰੇ ਪਾਸੇ ਜਿੱਥੇ ਸਿੰਘਾਂ ਦੇ ਸਰੀਰਾਂ ਨੂੰ ਕਿਸੇ ਨੂੰ ਭੱਠੀਆਂ ਦੇ ਵਿੱਚ ਸੁੱਟ ਕੇ ਸਾੜ ਦਿੱਤਾ ਗਿਆ, ਕਿਸੇ ਦੇ ਸਰੀਰ ਨੂੰ ਜਿੱਥੇ ਸਰੀਰ ਡਿੱਗਿਆ ਪਿਆ ਮਿੱਟੀ ਦਾ ਤੇਲ ਪਾ ਕੇ ਅੱਗਾਂ ਲਾ ਦਿੱਤੀਆਂ। ਤੇ ਭਾਈ ਦਰਬਾਰਾ ਸਿੰਘ ਜਿਹੜਾ ਨੌ ਸਾਲ ਦਾ ਇਹ ਬੱਚਾ, ਜਦੋਂ ਉੱਥੇ ਸ਼ਾਂਤਮਈ ਮਾਹੌਲ ਬਣਿਆ ਤੇ ਅਲਮਾਰੀ ਨੂੰ ਧੱਕੇ ਮਾਰਦਾ ਅੰਦਰੋਂ ਆਵਾਜ਼ਾਂ ਆਉਂਦੀਆਂ, ਜਦੋਂ ਜਰਵਾਣਿਆਂ ਨੇ ਜਾ ਕੇ ਅਲਮਾਰੀ ਖੋਲ੍ਹੀ, ਵਿੱਚੋਂ ਨੌ ਸਾਲ ਦਾ ਬੱਚਾ ਕੱਢਿਆ, ਉਹਦੇ ਉੱਤੇ ਵੀ ਤਰਸ ਨਹੀਂ ਕੀਤਾ। ਪਿਤਾ ਦੀ ਸੜਦੀ ਹੋਈ ਲਾਸ਼ ਦੇ ਉੱਤੇ ਨੌ ਸਾਲ ਦੇ ਬੱਚੇ ਭਾਈ ਦਰਬਾਰਾ ਸਿੰਘ ਨੂੰ ਸੁੱਟ ਕਰਕੇ ਮਿੱਟੀ ਦਾ ਤੇਲ ਪਾ ਕਰਕੇ ਸਾੜ ਦਿੱਤਾ ਗਿਆ। ਇਹ ਜਦੋਂ ਸਾਕਾ ਸਾਧ ਸੰਗਤ ਜੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਵਰਤਿਆ, ਇੱਕੀ ਫਰਵਰੀ ਉੱਨੀ ਸੌ ਇੱਕੀ ਅੱਜ ਦਾ ਉਹ ਪਾਵਨ ਦਿਹਾੜਾ ਹੈ। ਸ਼ਾਮਾਂ ਹੁੰਦੀਆਂ ਤੇ ਇਹਨਾਂ ਸਿੰਘਾਂ ਦੇ ਸਰੀਰਾਂ ਨੂੰ ਮਿੱਟੀ ਦੇ ਤੇਲ ਨਾਲ ਸਾੜ ਦਿੱਤਾ ਜਾਂਦਾ। ਦੂਸਰੇ ਦਿਨ ਇਹ ਖਬਰਾਂ ਬਾਹਰ ਨਿਕਲਦੀਆਂ ਤੇ ਤੇਈ ਤਰੀਕ ਵਾਲੇ ਦਿਨ ਅਖਬਾਰਾਂ ਵਿੱਚ ਜਦੋਂ ਖਬਰਾਂ ਲੱਗੀਆਂ ਤੇ ਸਮੁੱਚਾ khalsa ਪੰਥ ਇਕੱਠਾ ਹੋਇਆ, ਬਹੀਰਾਂ ਘੱਤ ਦਿੱਤੀਆਂ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਵੱਲ। ਜਿਹੋ ਜਿਹੇ ਸਾਧਨ ਸਨ ਆਪੋ ਆਪਣੇ ਸਾਧਨਾਂ ਨਾਲ khalsa ਪੰਥ ਨਨਕਾਣਾ ਸਾਹਿਬ ਜਦੋਂ ਪਹੁੰਚਿਆ ਤੇ ਉੱਥੇ ਜਾ ਕੇ ਜਦੋਂ ਸਾਰਾ ਹਾਲ ਵੇਖਿਆ, ਹਰ ਕਿਸੇ ਗੁਰਮੁਖ ਪਿਆਰੇ ਦੇ ਨੇਤਰਾਂ ਚੋਂ ਆਂਸੂ ਡਿੱਗਦੇ ਸਨ। ਤੇ ਜਦੋਂ ਉਹਨਾਂ ਸਰੀਰਾਂ ਦੀ ਸਾਂਭ ਕਰਨ ਲੱਗੇ, ਕੇਵਲ ਚਾਰ ਜਿਹੜੇ ਸਰੀਰ ਸਬੂਤੇ ਬਚੇ ਸਨ, ਉਹ ਚਾਰ ਸਬੂਤੇ ਸਰੀਰ ਸ਼ਹੀਦ ਸਿੰਘਾਂ ਦੇ ਗੁਰਮੁਖਾਂ ਨੇ ਚੁੱਕੇ ਨੇ, ਚਿਖਾ ਦੇ ਉੱਤੇ ਰੱਖੇ ਗਏ। ਤੇ ਨਾਲ ਫਿਰ ਜਿਹੜੇ ਇੱਕ ਸੌ ਛੱਬੀ ਜਿਹੜੀਆਂ ਖੋਪੜੀਆਂ ਸਨ ਸਾਧ ਸੰਗਤ ਜੀ, ਇਹ ਭੱਠੀਆਂ ਦੇ ਵਿੱਚੋਂ ਕੱਢ ਕਰਕੇ ਉਹਨਾਂ ਚਿਖਾ ਦੇ ਉੱਤੇ ਸ਼ਹੀਦਾਂ ਦੇ ਨਾਲ ਰੱਖ ਦਿੱਤੀਆਂ। ਤਿੰਨ ਜਿਹੜੇ ਟੋਕਰੇ ਸੀ ਮਾਸ ਦੀਆਂ ਬੋਟੀਆਂ ਦੇ ਖਿਲਰੇ ਹੋਏ ਆਲੇ ਦੁਆਲਿਓਂ ਇਕੱਠੇ ਕੀਤੇ, ਇਹ ਵੀ ਸ਼ਹੀਦਾਂ ਦੀ ਚਿਖਾ ਦੇ ਉੱਤੇ ਭੇਟਾ ਕਰ ਦਿੱਤੀਆਂ ਗਈਆਂ। ਤੇ ਦਸ ਜਿਹੜੇ ਟੋਕਰੇ ਸਨ ਵੱਡੇ ਤੇ ਛੋਟੇ ਹੱਡਾਂ ਦੇ, ਜਿਨ੍ਹਾਂ ਨੂੰ ਅਗਨੀ ਦਾ ਸੇਕ ਲੱਗਿਆ, ਤੇਲ ਦੀ ਬਦਬੂ ਜਿਨ੍ਹਾਂ ਵਿੱਚੋਂ ਆਉਂਦੀ ਹੈ, ਇਕੱਠੀਆਂ ਕਰਕੇ ਸਾਰੀਆਂ ਇਹ ਜਿਹੜੀਆਂ ਹੱਡੀਆਂ ਸੀ ਮਾਸ ਦੀਆਂ ਬੋਟੀਆਂ, ਗੁਰੂ ਦੇ ਪਿਆਰੇ ਸਿੰਘਾਂ ਦੀਆਂ ਖੋਪੜੀਆਂ, ਤੇ ਉਸ ਵੇਲੇ ਫਿਰ ਜਪਜੀ ਸਾਹਿਬ ਦਾ ਪਾਠ ਭਾਈ ਜੋਧ ਸਿੰਘ ਜੀ ਨੇ ਕੀਤਾ, ਅੰਤਮ ਅਰਦਾਸਾ ਕੀਤਾ। ਤੇ ਜਦੋਂ ਅੰਤਮ ਅਰਦਾਸ ਭਾਈ ਜੋਧ ਸਿੰਘ ਜੀ ਕਰ ਰਹੇ ਸਨ, ਸਮੁੱਚੀ ਸੰਗਤ ਦੇ ਨੇਤਰਾਂ ਵਿੱਚੋਂ ਪਰਾਲਿਆਂ ਦੇ ਵਾਂਗ ਆਂਸੂ ਡਿੱਗਦੇ ਸਨ, ਵੈਰਾਗਮਈ ਐਸਾ ਉਹ ਮਾਹੌਲ ਬਣਿਆ। ਤਾਂ ਉੱਥੇ ਦੇ ਜਿਹੜੇ ਕੁਝ ਇਸਲਾਮ ਧਰਮ ਵਾਲੇ ਸਨ, ਉਹਨਾਂ ਦੇ ਵੀ ਆਂਸੂ ਡਿੱਗੇ ਤੇ ਕਹਿਣ ਲੱਗੇ, ਅਸੀਂ ਸੁਣਿਆ ਸੀ ਕਿ ਗੁਰਸਿੱਖਾਂ ਦੇ ਉੱਤੇ ਇਸ ਤਰ੍ਹਾਂ ਤਸੱਦਦ ਕੀਤੇ ਗਏ, ਸਾਡੇ ਮਨਾਂ ਅੰਦਰ ਬਹੁਤ ਵੱਡੇ ਸ਼ੰਕੇ ਬਣ ਗਏ ਸਨ।
ਤੇ ਪਰੰਤੂ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਤੇ ਧੰਨ ਗੁਰੂ ਦੇ ਸਿੱਖ ਜਿਹੜੇ ਆਪਣੇ ਪਾਵਨ ਪਵਿੱਤਰ ਗੁਰ ਅਸਥਾਨਾਂ ਤੇ ਗੁਰੂ ਕੇ ਧਾਮਾਂ ਦੇ ਵਾਸਤੇ ਆਪਣੇ ਆਪੇ ਵਾਰ ਦਿੰਦੇ, ਕੁਰਬਾਨੀਆਂ ਕਰ ਦਿੰਦੇ ਨੇ, ਉਹਨਾਂ ਗੁਰੂ ਦੇ ਪਿਆਰੇ ਸ਼ਹੀਦ ਸਿੰਘਾਂ ਦਾ ਅੱਜ ਜਿਹੜਾ ਸਾਧ ਸੰਗਤ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ ਉਹ ਸਾਕਾ khalsa ਪੰਥ ਵੱਲੋਂ ਮਨਾਇਆ ਜਾ ਰਿਹਾ ਹੈ। ਦੂਸਰੇ ਪਾਸੇ ਸਾਧ ਸੰਗਤ ਜੀ, ਜਦੋਂ ਜੈਤੋਂ ਦਾ ਮੋਰਚਾ ਲੱਗਿਆ ਤੇ ਉਹ ਵੀ ਜਿਹੜਾ ਦਿਹਾੜਾ ਅੱਜ ਦੇ ਨਾਲ ਆ ਕੇ ਮਿਲ ਜਾਂਦਾ, ਕਿਉਂਕਿ ਜਿਸ ਵੇਲੇ ਮਹਾਰਾਜਾ ਹੀਰਾ ਸਿੰਘ ਆਪਣਾ ਪੰਜ ਭੌਤਿਕ ਸਰੀਰ ਤਿਆਗ ਗਏ ਤੇ ਇਹਨਾਂ ਦੇ ਜਿਹੜੇ ਭੁਝੰਗੀ ਰਿਪੁਦਮਨ ਸਿੰਘ ਸਨ, ਇਹ ਫਰਾਂਸ ਦੇ ਵਿੱਚ ਸੀ ਉਸ ਵੇਲੇ। ਜਦੋਂ ਪਿਤਾ ਦੇ ਚੜ੍ਹਾਈ ਕਰ ਜਾਣ ਦਾ ਪਤਾ ਲੱਗਿਆ, ਭਾਰਤ ਵਿੱਚ ਆਏ। ਇੱਥੇ ਆ ਕਰਕੇ ਉਹਨਾਂ ਨੇ ਅੰਤਮ ਸੰਸਕਾਰ ਦੀਆਂ ਸਾਰੀਆਂ ਜਿਹੜੀਆਂ ਮਰਜ਼ਾਦਾ ਨਿਭਾਈਆਂ ਤੇ ਜਿਸ ਵੇਲੇ ਉਹਨਾਂ ਨੂੰ ਫਿਰ ਤਾਜਪੋਸ਼ੀ ਹੋਣੀ ਸੀ, ਦਸਤਾਰਬੰਦੀ ਪਿਤਾ ਵਾਲੀ ਕੀਤੀ ਗਈ, ਉਸ ਵੇਲੇ ਸਾਰੀ ਜਿਹੜੀ ਮਰਜ਼ਾਦਾ ਸਿੱਖ ਧਰਮ ਦੇ ਅਨੁਸਾਰ ਕੀਤੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਉਹ ਸਾਰੀ ਮਰਜ਼ਾਦਾ ਜਦੋਂ ਸੰਪੂਰਨ ਹੋਈ, ਉਸ ਅੰਦਰ ਇੱਕ ਵੀ ਅੰਗਰੇਜ਼ ਬੰਦਾ, ਅੰਗਰੇਜ਼ਾਂ ਦਾ ਕੋਈ ਅਫਸਰ ਨਾ ਬੁਲਾਇਆ ਗਿਆ, ਜਿੱਥੋਂ ਅੰਗਰੇਜ਼ਾਂ ਨੇ ਈਰਖਾ ਕੀਤੀ ਕਿ ਇਹਨਾਂ ਨੇ ਸਭ ਕੁਝ ਹੀ ਸਿੱਖ ਧਰਮ ਦੇ ਅਨੁਸਾਰ ਕੀਤਾ, ਇਹ ਹੋਣਾ ਨਹੀਂ ਚਾਹੀਦਾ ਸੀ। ਤਾਂ ਉਸ ਵੇਲੇ ਫਿਰ ਸਾਧ ਸੰਗਤ ਜੀ, ਜਿਹੜੇ ਨਾਮਧਾਰੀਆਂ ਦੀ ਲਹਿਰ ਸੀ, ਇਹ ਵੀ ਸਿਖਰਾਂ ਤੇ ਸੀ, ਇਹ ਸਰਕਾਰ ਦੇ ਬਾਗੀ ਐਲਾਨੇ ਹੋਏ ਸਨ। ਇਹ ਇਹ ਸਾਰੇ ਆ ਕੇ ਮਹਾਰਾਜਾ ਰਿਪੁਦਮਨ ਸਿੰਘ ਦੇ ਪਾਸ ਨਾਭੇ ਰਿਆਸਤ ਦੇ ਵਿੱਚ ਇਹ ਆਪਣਾ ਨਿਵਾਸ ਰੱਖਣ ਲੱਗ ਪਏ। ਸਰਕਾਰ ਤੋਂ ਆਕੀ ਹੋ ਕਰਕੇ ਨਾਭੇ ਦੀ ਰਿਆਸਤ ਵਿੱਚ ਇਹ ਸਮਾਂ ਗੁਜ਼ਾਰਦੇ ਨੇ। ਸਰਕਾਰ ਕੋਲ ਸਾਰੀਆਂ ਖਬਰਾਂ ਜਾਂਦੀਆਂ, ਕਹਿਣ ਲੱਗੇ ਇਹ ਸਰਕਾਰ ਦਾ ਬਾਗੀ ਹੈ ਰਿਪੁਦਮਨ ਸਿੰਘ। ਫਿਰ ਸਾਰੀਆਂ ਚਾਲਾਂ ਸਾਜ਼ਿਸ਼ਾਂ ਰਚ ਕਰਕੇ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਨੇ ਸਾਧ ਸੰਗਤ ਧਿੰਗੋ ਜੋਰੀ ਦੇ ਨਾਲ ਗੱਦੀ ਤੋਂ ਲਾਹ ਦਿੱਤਾ ਤੇ ਅੰਗਰੇਜ਼ ਅਫਸਰ ਨੂੰ ਇਹ ਸਾਰਾ ਇਲਾਕਾ ਸੰਭਾਲ ਦਿੱਤਾ ਗਿਆ। ਉੱਥੋਂ ਸਿੱਖਾਂ ਦੇ ਅੰਦਰ, ਖਾਲਸੇ ਪੰਥ ਦੇ ਅੰਦਰ ਰੋਹ ਪੈਦਾ ਹੋਇਆ, ਕਿਉਂਕਿ ਗੁਰੂ ਦੇ ਸਿੱਖ ਵਾਸਤੇ ਤੇ ਸਭ ਕੁਝ ਗੁਰੂ ਦੀ ਬਾਣੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਝ ਵੀ ਨਹੀਂ ਸਿੱਖ ਦੇ ਕੋਲ। ਜਿੱਥੇ ਜਿੱਥੇ ਪਿੰਡਾਂ, ਸ਼ਹਿਰਾਂ, ਨਗਰਾਂ ਦੇ ਵਿੱਚ ਪਤਾ ਲੱਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਸੰਗਤਾਂ ਅਰਦਾਸਾਂ ਕਰਨ ਲੱਗੀਆਂ, ਤਾਂ ਉੱਥੇ ਸੰਗਤਾਂ ਨੇ ਫਿਰ ਇਹ ਫੈਸਲਾ ਕੀਤਾ ਕਿ ਹੁਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ gurbani ਦੇ ਅਖੰਡ ਪਾਠ ਕਰਵਾਏ ਜਾਣ ਤੇ ਜਿਹੜੇ ਨਗਰਾਂ ਪਿੰਡਾਂ ਵਿੱਚ ਅਖੰਡ ਪਾਠ ਹੋਣਗੇ, ਗੁਰਮਤਿ ਦੇ ਦੀਵਾਨ ਸਜਣਗੇ, ਸੰਗਤਾਂ ਨੂੰ ਜਾਗਰੂਕ ਕਰਵਾਇਆ ਜਾਵੇ। ਤਾਂ ਅੰਗਰੇਜ਼ਾਂ ਨੂੰ ਜਦੋਂ ਪਤਾ ਲੱਗਦਾ ਕਿ ਫਲਾਨੇ ਪਿੰਡ ਵਿੱਚ ਅੱਜ ਅਖੰਡ ਪਾਠ ਕਰਵਾਉਣ ਲੱਗੇ ਗੁਰਸਿੱਖ, ਉਸ ਪਿੰਡ ਨਗਰ ਨੂੰ ਘੇਰਾ ਪਾ ਲਿਆ ਜਾਂਦਾ, ਬਾਹਰੋਂ ਸੰਗਤਾਂ ਨੂੰ ਆਉਣ ਤੋਂ ਰੋਕ ਦਿੱਤਾ ਜਾਂਦਾ। ਅਖੰਡ ਪਾਠ ਇਕੱਲੇ ਗ੍ਰੰਥੀ ਸਿੰਘ ਬੈਠ ਕਰਕੇ ਉਹਦਾ ਭੋਗ ਪਾ ਦਿੰਦੇ ਨੇ। ਜਦੋਂ ਇਸ ਤਰ੍ਹਾਂ ਇਹ ਸਿਲਸਿਲਾ ਕਾਫੀ ਲੰਮੇਰੇ ਸਮੇਂ ਤੱਕ ਚੱਲਦਾ ਰਿਹਾ, ਤਾਂ ਉਸ ਤੋਂ ਬਾਅਦ ਗੁਰਦੁਆਰਾ ਗੰਗਸਰ ਸਾਹਿਬ ਜੈਤੋਂ ਉੱਥੇ ਸੰਗਤਾਂ ਨੇ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਤੇ ਅੰਗਰੇਜ਼ਾਂ ਨੂੰ ਪਤਾ ਲੱਗਿਆ ਇਹਨਾਂ ਨੇ ਆਪਣੀ ਸੈਨਾ ਭੇਜੀ ਹੈ। ਚੱਲਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਨੂੰ ਤਾਬਿਆ ਦੇ ਵਿੱਚੋਂ ਚੁੱਕ ਕੇ ਲੈ ਗਏ। ਸ੍ਰੀ ਅਖੰਡ ਪਾਠ ਸਾਹਿਬ ਉੱਥੇ ਭੰਗ ਕਰ ਦਿੱਤੇ ਗਏ। ਫਿਰ ਸੰਗਤਾਂ ਨੂੰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਰਾਦਰ ਬਾਰੇ ਪਤਾ ਲੱਗਿਆ ਕਿ ਇਹਨਾਂ ਨੇ ਅੱਜ gurbani ਦੇ ਅਖੰਡ ਪਾਠ ਭੰਗ ਕਰਵਾ ਦਿੱਤੇ ਨੇ, ਫਿਰ ਉੱਥੋਂ ਮੋਰਚੇ ਆਰੰਭ ਹੋਏ ਸਨ।
ਪਹਿਲਾਂ ਪੱਚੀ ਪੱਚੀ ਸਿੰਘਾਂ ਦੇ ਜਿਹੜੇ ਮੋਰਚੇ ਗੁਰਦੁਆਰਾ ਗੰਗਸਰ ਜੈਤੋ ਵੱਲ ਨੂੰ ਜਾਣ ਲੱਗੇ, ਇਹਨਾਂ ਅੰਗਰੇਜ਼ਾਂ ਨੇ ਉਹਨਾਂ ਸਿੰਘਾਂ ਨੂੰ ਗ੍ਰਿਫਤਾਰ ਕਰ ਲੈਣਾ, ਕਿਸੇ ਨੂੰ ਪਕੜ ਕੇ ਰਾਜਸਥਾਨ ਦੇ ਮਾਰੂਥਲ ਇਲਾਕੇ ਵਿੱਚ ਛੱਡ ਦੇਣਾ, ਕਿਸੇ ਨੂੰ ਨਾਭੇ ਦੀ ਜੇਲ੍ਹ ਵਿੱਚ ਬੰਦ ਕਰ ਦੇਣਾ, ਕਿਸੇ ਨੂੰ ਹੋਰ ਇਲਾਕੇ ਦੀਆਂ ਜੇਲ੍ਹਾਂ ਵਿੱਚ ਬੰਦ ਕਰ ਦੇਣਾ। ਤੇ ਜਦੋਂ ਸਾਧ ਸੰਗਤ ਜੀ ਇਹ ਜਥੇ ਜਾਣੋਂ ਬੰਦ ਨਾ ਹੋਏ ਤਾਂ ਫਿਰ ਆਰਜੀ ਜੇਲ੍ਹਾਂ ਬਣਾ ਕਰਕੇ ਉਹਨਾਂ ਦੇ ਵਿੱਚ ਸਿੰਘਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀ। ਇਹ ਸਿਲਸਿਲਾ ਚੱਲਦਾ ਰਿਹਾ। ਫਿਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ khalsa ਪੰਥ ਨੇ ਅਰਦਾਸਾ ਸੋਧਿਆ ਤੇ ਪਹਿਲਾ ਜਿਹੜਾ ਜੱਥਾ ਸੀ ਪੰਜ ਸੌ ਦੀ ਗਿਣਤੀ ਦਾ, ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜੈਤੋ ਦੇ ਵੱਲ ਨੂੰ ਰਵਾਨਾ ਹੋਇਆ। ਜਦੋਂ ਇਹ ਸਿੰਘ ਪੰਜ ਸੌ ਦੀ ਗਿਣਤੀ ਵਿੱਚ ਕਾਫਲਾ ਗਿਆ ਤੇ ਅੰਗਰੇਜ਼ਾਂ ਦੀ ਸੈਨਾ ਦੰਗ ਰਹਿ ਗਈ ਕਿ ਪੱਚੀ ਪੱਚੀ ਸਿੰਘ ਆਉਂਦੇ ਸਨ, ਪਕੜ ਕਰਕੇ ਗ੍ਰਿਫਤਾਰ ਕਰ ਲਏ ਜਾਂਦੇ, ਜੇਲ੍ਹਾਂ 'ਚ ਬੰਦ ਕਰ ਦਿੰਦੇ ਸੀ। ਅਸੀਂ ਸੋਚਿਆ ਸੀ ਕਿ ਆਪੇ ਰੁਕ ਜਾਣਗੇ, ਬੰਦ ਹੋ ਜਾਣਗੇ, ਇਹ ਤੇ ਹੁਣ ਪੰਜ ਸੌ ਦੀ ਗਿਣਤੀ ਦਾ ਜੱਥਾ ਆ ਗਿਆ। ਫਿਰ ਉੱਥੇ ਇਹਨਾਂ ਅੰਗਰੇਜ਼ ਲੋਕਾਂ ਨੇ ਸੈਨਾ ਨੂੰ ਹੁਕਮ ਕਰ ਦਿੱਤਾ ਕਿ ਗੋਲੀਆਂ ਦੇ ਨਾਲ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਗੋਲੀਬਾਰੀ ਹੋਈ ਉਸ ਵੇਲੇ ਜੈਤੋ ਦੀ ਪਾਵਨ ਧਰਤੀ ਤੇ, ਤੇ ਅੱਜ ਦੇ ਦਿਨ ਫਿਰ ਸੌ ਜਿਹੜਾ ਸਿੰਘ ਗੋਲੀ ਦੇ ਨਾਲ ਸ਼ਹੀਦ ਹੋ ਗਿਆ, ਦੋ ਸੌ ਸਿੰਘ ਪੰਜ ਸੌ ਦੇ ਵਿੱਚੋਂ ਜਿਹੜੇ ਫੱਟੜ ਹੋ ਗਏ, ਬਹੁਤ ਗਹਿਰੇ ਜਿਨ੍ਹਾਂ ਨੂੰ ਜ਼ਖਮ ਲੱਗਣਾ ਕੀਤੇ, ਸੌ ਸਿੰਘਾਂ ਦੀ ਅੱਜ ਦੇ ਦਿਨ ਜੈਤੋ ਦੀ ਧਰਤੀ ਤੇ ਸ਼ਹਾਦਤ ਹੁੰਦੀ ਹੈ। ਇੱਕ ਪਾਸੇ ਤੇ ਗੋਲੀਆਂ ਦੇ ਨਾਲ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ, ਦੂਜੇ ਪਾਸੇ ਭਾਈ ਰਣ ਸਿੰਘ ਜੀ ਵਰਗੇ ਸੂਰਮੇ ਜਿਨ੍ਹਾਂ ਨੂੰ ਨਾਭੇ ਦੀ ਜੇਲ੍ਹ ਵਿੱਚ ਬੰਦ ਕੀਤਾ ਗਿਆ ਸੀ ਇਹਨਾਂ ਮੋਰਚਿਆਂ ਕਰਕੇ, ਉਹਨਾਂ ਨੂੰ ਫਿਰ ਜਰਵਾਣਿਆਂ ਜਲਾਦਾਂ ਨੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਤਸੀਹੇ ਕਿਸ ਤਰ੍ਹਾਂ ਦੇ ਦਿੱਤੇ? ਜੇਲ੍ਹ ਦੇ ਕਮਰਿਆਂ ਵਿੱਚ ਜਿਹੜੇ ਲੋਹੇ ਦੇ ਕੁੰਡੇ ਛੱਤ ਵਿੱਚ ਲੱਗੇ ਸੀ, ਉਹਦੇ ਨਾਲ ਭਾਈ ਰਣ ਸਿੰਘ ਦੇ ਕੇਸ ਬੰਨ੍ਹ ਦਿੱਤੇ, ਹੇਠਾਂ ਲੱਕੜ ਦੀਆਂ ਕੁਰਸੀਆਂ ਦੇ ਉੱਤੇ ਖੜ੍ਹਾ ਕਰਕੇ ਪੈਰਾਂ ਦੇ ਨਾਲ ਉਹਦੇ ਪੱਥਰ ਬੰਨ੍ਹ ਦਿੱਤੇ ਗਏ। ਤੇ ਜਦੋਂ ਕੇਸਾਂ ਨੂੰ ਕੁੰਡਿਆਂ ਨਾਲ ਬੰਨ੍ਹਿਆ ਗਿਆ, ਹੇਠੋਂ ਲੱਕੜ ਦੀਆਂ ਕੁਰਸੀਆਂ ਖਿੱਚ ਦਿੱਤੀਆਂ ਤੇ ਗੁਰੂ ਦੇ ਸਿੱਖ ਦਾ ਸਰੀਰ ਪੱਥਰਾਂ ਦੇ ਸਮੇਤ ਜਦੋਂ ਹੇਠਾਂ ਨੂੰ ਲਮਕਿਆ, ਸਰੀਰ ਦੀ ਖੋਪੜੀ ਕੇਸਾਂ ਦੇ ਸਮੇਤ ਲਹਿ ਗਈ ਸੀ ਜੇਲ੍ਹ ਦੇ ਵਿੱਚ। ਉੱਥੇ ਤਸੀਹੇ ਝੱਲਦਿਆਂ ਹੋਇਆ ਗੁਰੂ ਦਾ ਸਿੰਘ ਭਾਈ ਰਣ ਸਿੰਘ ਜੇਲ੍ਹ ਖਾਨੇ ਦੇ ਅੰਦਰ ਹੀ ਸ਼ਹਾਦਤ ਦਾ ਜਾਮ ਪੀ ਗਿਆ। ਫਿਰ ਉਹਦੀ ਜਿਹੜੀ ਸਾਧ ਸੰਗਤ ਦੇਹੀ, ਉਹਦਾ ਸਰੀਰ ਸੀ, ਉਹਨੂੰ ਬਾਹਰ ਨਹੀਂ ਲਿਆਂਦਾ ਗਿਆ, ਜੇਲ੍ਹ ਦੇ ਅੰਦਰ ਹੀ ਉਹਦਾ ਸੰਸਕਾਰ ਕਰਕੇ ਉਹਦਾ ਮੁੱਦਾ ਖਤਮ ਕਰ ਦਿੱਤਾ ਗਿਆ। ਗੁਰੂ ਦੇ ਪਿਆਰੇ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ। ਕਿਸੇ ਨੇ ਗੋਲੀਆਂ ਦੇ ਨਿਸ਼ਾਨੇ ਸਰੀਰ ਬਣਾ ਲਏ, ਕਿਸੇ ਨੇ ਛਵੀਆਂ ਤੇ ਗੰਡਾਸਿਆਂ ਦੇ ਨਾਲ ਸਰੀਰ ਆਪਣੇ ਖਤਮ ਕਰਵਾ ਲਏ, ਕਿਸੇ ਨੇ ਸਾਧ ਸੰਗਤ ਖੋਪੜੀਆਂ ਲੁਹਾ ਲਈਆਂ। ਇਹ ਕਾਹਦੇ ਵਾਸਤੇ ਹੋਇਆ? ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਗੁਰਸਿੱਖਾਂ ਨੇ ਗੁਰ ਅਸਥਾਨਾਂ ਨੂੰ ਆਜ਼ਾਦ ਕਰਵਾਉਣ ਦੇ ਵਾਸਤੇ। ਫਿਰ ਜਿਸ ਵੇਲੇ ਸੱਤ ਜੁਲਾਈ ਉੱਨੀ ਸੌ ਪੱਚੀ ਨੂੰ ਗੁਰਦੁਆਰਾ ਐਕਟ ਪਾਸ ਹੋਇਆ, ਉਸ ਵੇਲੇ ਫਿਰ ਇਹਨਾਂ ਮੋਰਚਿਆਂ ਦੀ ਸਮਾਪਤੀ ਹੋਈ ਸੀ ਤੇ khalsa ਪੰਥ ਦੀ ਜਿੱਤ ਹੋਈ ਸੀ। ਫਿਰ ਇਹ ਸਾਰੇ ਜਿੰਨੇ ਮੋਰਚੇ ਅੰਦਰ ਸਿੰਘ ਗਏ ਸੀ, ਜਥੇ ਇਕੱਠੇ ਹੋਏ, ਜੈਤੋ ਤੋਂ ਚੱਲ ਕਰਕੇ ਇਹ ਜਥੇ ਤਰਨ ਤਾਰਨ ਦੀ ਪਾਵਨ ਧਰਤੀ ਤੇ ਪਹੁੰਚੇ। ਇੱਥੋਂ ਨਗਰ kirtan ਦੇ ਰੂਪ ਅੰਦਰ ਸਾਰੇ ਜਥਿਆਂ ਦਾ ਕਾਫਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚਿਆ। ਇੱਥੇ ਫਿਰ ਉਹਨਾਂ ਮਰ ਜੀਵੜੇ ਗੁਰਸਿੱਖਾਂ ਨੂੰ ਸਨਮਾਨ ਕੀਤਾ ਗਿਆ, ਉਹਨਾਂ ਨੂੰ ਸਾਧ ਸੰਗਤ ਜੀ ਮਾਣ ਦਿੱਤਾ ਗਿਆ। ਇਹ ਸਾਡੇ ਮੋਰਚਿਆਂ ਦੇ ਇਤਿਹਾਸ ਹਨ।
ਗੁਰੂ ਦੇ ਸਿੱਖ ਗੁਰੂ ਵਾਸਤੇ, ਗੁਰੂ ਦੇ ਅਸਥਾਨਾਂ ਵਾਸਤੇ ਆਪਣੇ ਆਪੇ ਕੁਰਬਾਨ ਕਰ ਦਿੰਦੇ ਨੇ, ਕਿਉਂਕਿ ਜਾਨ ਤੋਂ ਪਿਆਰਾ ਸਾਨੂੰ ਗੁਰੂ ਹੈ, ਜਾਨ ਤੋਂ ਪਿਆਰੇ ਸਾਨੂੰ ਗੁਰੂ ਦੇ ਅਸਥਾਨ ਹਨ। ਉਹਨਾਂ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੋਵੇ ਜਿਹੜੇ ਅੱਜ ਦੇ ਦਿਨ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਸ਼ਹਾਦਤਾਂ ਦਾ ਜਾਮ ਪੀ ਗਏ, ਜਿਹੜੇ ਅੱਜ ਦੇ ਦਿਨ ਜੈਤੋਂ ਦੇ ਮੋਰਚੇ ਦੇ ਵਿੱਚ ਸ਼ਹਾਦਤਾਂ ਦਾ ਜਾਮ ਪੀ ਕੇ ਸਦਾ ਵਾਸਤੇ ਅਮਰ ਹੋ ਗਏ। ਸਾਧ ਸੰਗਤ ਜੀ, ਇਹ ਉਹਨਾਂ